ਓ ਯਾਰ, ਥੋੜੇ ਥੋੜੇ ਤੱਕ ਬਣੇ। ਕਿਵੇਂ ਆ? ਮੈਂ ਰਿਪੋਰਟਿੰਗ ਕਰਨ ਆਇਆ ਭਾਜੀ। ਹਾਂਜੀ, ਕੀ ਬਣਾ ਰਹੇ ਹੋ ਅੱਜ?
ਚਿਕਨ।
ਓ ਬਾਤ ਤੇਰੇ। ਸ਼ਰਾਬਾਂ ਪੀ ਪੀ ਸਾਲੇ ਲੈਚੀਆਂ ਖਾਈ ਜਾਂਦੇ, ਵੇਖ ਲਾ।
ਫਰੈਸ਼ ਲਿਆਂਦਾ ਇੰਡੀਆ ਤੋਂ।
ਇੰਡੀਆ ਤੋਂ ਮੰਗਾਇਆ? ਵਾਹ ਜੀ ਵਾਹ।
Lemon chicken.
Lemon chicken, lemon ਤਾਂ ਹੈ ਨਹੀਂ।
Lemon in market.
Lemon after.
Lemon market.
ਲੋਕ ਖਾਓ।
ਤੁਸੀਂ ਮਾਮਾ ਮੈਨੂੰ ਲੱਗਦਾ ਬਾਅਦ ਚੋਂ ਕਹਿਣਾ ਕੱਚਾ ਚਿਕਨ ਵੀ ਖਾ ਲਾ ਥੋੜਾ ਜਿਹਾ। ਤੇ ਉਹਨੇ ਕਹਿਣਾ, ਮੁੜ ਕੇ ਕਹਿਣਾ ਜਾਓ ਬਹਿ ਬਹਿ ਕੇ ਹੈ।
ਪਹਿਲੇ ਦੇ ਦੇਗੀ ਚਿਕਨ। ਪਹਿਲੇ ਦੇ ਦੇ ਚਿਕਨ।
ਆਹੋ, ਕੱਚਾ ਹੀ ਲੈਗ ਪੀਸ ਦੇ ਦੇ, ਅੰਦਰ ਬਣ ਹੀ ਜਾਣਾ, ਬਾਅਦ ਚੋਂ ਵੀ ਘੋਲਣਾ ਹੀ।
ਲੌਂਗ ਗਰਮ ਬੜੇ ਹੁੰਦੇ ਨੇ।
ਇਹ ਪਾਈ ਨਹੀਂ ਆਪਾਂ ਨੇ।
ਫਰਿੱਜ 'ਚ ਰੱਖ ਲਾ ਘੜੀ।
ਕਿੰਨਾ ਕੁ ਤੇਜ਼ ਕਰਾਂ ਭਰਾਵਾ? ਫੁੱਲ ਚੁੱਲ੍ਹਾ ਕਹਿੰਦਾ ਉਹ ਤੇਜ਼ ਆ।
ਤਰੀ ਅਲੱਗ ਬਣਾ ਰਿਹਾ ਹੈਂ?
ਦਾਲ ਵਿੱਚ ਪਾ ਦੇ।
ਭਰਾਵਾ, ਉਹਦੀ ਛੁਰੀ ਵੇਖ ਲਓ, ਦੇ ਦੋ, ਵੇਖ ਲਾ ਕਿਵੇਂ ਭੈਣ ਚੋ ਵਿਚਾਰਾ ਦੇਖਦਾ ਪਿਆ।
ਦੇ ਦਿਓ ਰੋਟੀ ਉਹਦੀ, ਉਹ ਵਿਚਾਰਾ ਵੇਖਣ ਡਿਆ।
ਉਹ ਵਿਚਾਰਾ ਵੇਟ ਕਰਦਾ ਪਿਆ ਭੈਣ ਚੋ ਮੇਰੀ ਛੁਰੀ ਦਾ। ਮਾਮਾ ਤੁਸੀਂ ਆ। ਹਾਂ, ਹਾਂ, ਹਾਂ। ਲੈ। ਉਹਨੇ ਵੀ ਮੁੰਡੇ ਨੇ ਪਾਤਾ ਤੇਜ ਪੱਤਾ, ਦੇਖਿਆ ਨੇ ਗੰਨੇ ਵਾਲੇ ਵਾਲੇ।
ਉਧਰ ਆਪਣਾ ਚਿਕਨ ਪੈ ਗਿਆ ਜੀ।
ਵਾਹ ਜੀ ਵਾਹ, ਮੁੰਡੇ ਨੇ।
ਰੋਟੀ ਗਰੇਵੀ।
ਆ ਕਰਕੇ ਬੈਠਾ ਰਹਿ, ਨਾ ਸਿਰ ਖਾ ਮੇਰਾ, ਨਾ ਸਿਰ ਖਾ।
ਯਾਰ ਤੂੰ ਐਵੇਂ ਮੁੰਡੇ ਦਾ ਦਿਮਾਗ ਖਾਈ ਜਾਣਾ, ਕੀ ਗੱਲ ਆ ਭੈਣ ਚੋ, ਹੈਂ? ਆੜੀ ਕੋਲ ਕਰਨਾ ਨਾ ਕਰਾਉਣਾ ਤੂੰ, ਐਵੇਂ ਉਹਦਾ ਦਿਮਾਗ ਖਾਈ ਜਾਣਾ ਵਿਚਾਰੇ ਦਾ। ਸ਼ੈਫ ਜੀ, ਥੋੜਾ ਢਿੱਡ ਅੰਦਰ ਕਰਿਓ।
ਇਹਦਾ ਓਨਰ ਆ ਗਿਆ ਜੀ। ਹੁਣ ਪਤੀਲਾ ਜਗਾ ਦੇਣਾ ਇਹਨੇ।
ਲੈ, ਸਹੀ ਗੱਲ।
ਚੁੱਲ੍ਹਾ ਲੱਭ, ਚੁੱਲ੍ਹਾ।
ਹਾਂ, ਕੀ ਚੱਲਦਾ?
ਕਿਹੜਾ?
ਐ ਓਏ, ਫਿਰ ਉਹ ਗੱਲਾਂ ਹੀ ਬਣੀਆਂ। ਉਹ ਬੱਲੂ तुम्हारी जेल से फरार।
ਨਹੀਂ, ਆਪ ਚੁੱਲ੍ਹਾ ਮਿਲ ਗਿਆ।
ਉਹ ਭੈਣ ਬਾਤ ਨੇ।
ਚੱਲਦਾ ਹੀ ਨਹੀਂ ਸਾਲਾ।
ਚੁੱਲ੍ਹਾ ਵੀ ਭੈਣ ਕਸਮੈਲਾ ਜਿਹਾ ਹੀ ਖੜਾ। ਦੇਖ ਸਾਲੇ ਦੇ ਕਿੰਨਾ ਨੂਰ ਆਇਆ, ਹੈਂ? ਪਤੀਲੇ 'ਚ ਪੈ ਕੇ ਜ਼ਿਆਦਾ ਨੂਰ ਆ ਗਿਆ, ਉਦਾਂ ਹੈ ਨਹੀਂ।